ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਦੇ ਹੱਕ 'ਚ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਵੱਲੋਂ ਪਿੰਡ ਅਬਾਦੀ ਅਮਰਕੋਟ ਵਿਖੇ ਕਾਂਗਰਸੀ ਵਰਕਰਾਂ ਦੀ ਇੱਕ ਮੀਟਿੰਗ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਪਹੁੰਚੇ ਸਾਬਕਾ ਸਰਪੰਚਾਂ, ਵਰਕਰਾਂ ਵੱਲੋਂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਯੂਥ ਕਾਂਗਰਸ ਦੇ ਆਗੂ ਅਜੇ ਕੁਮਾਰ ਅਰੋੜਾ ਵੱਲੋਂ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਅਤੇ ਉਹਨਾਂ ਨਾਲ ਆਏ ਆਗੂਆਂ ਦਾ ਸਵਾਗਤ ਕਰਦਿਆਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਪਿੰਡ ਅਬਾਦੀ ਅਮਰਕੋਟ ਤੋਂ ਵੱਡੀ ਗਿਣਤੀ ਵਿੱਚ ਵਰਕਰਾਂ ਨੂੰ ਲਾਮਬੰਦ ਕਰਕੇ ਇੱਕ ਜੂਨ ਨੂੰ ਕੁਲਬੀਰ ਸਿੰਘ ਜ਼ੀਰਾ ਦੇ ਹੱਕ 'ਚ ਭੁਗਤਾਇਆ ਜਾਵੇਗਾ। ਇਸ ਸੰਬੰਧੀ Lok Hit Punjabi channel ਨੂੰ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਯੂਟਿਊਬ ਤੇ ਸਬਸਕ੍ਰਾਈਬ, ਫੇਸਬੁੱਕ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਭੁੱਲਰ ਸਾਹਿਬ ਹੋਣਾਂ ਨੂੰ ਵੋਟਾਂ ਪਾ ਕੇ ਕਾਮਯਾਬ ਆਪਾਂ ਕਰਨਾ ਹੈ। ਇਹ ਜ਼ੀਰਾ ਸਾਹਿਬ ਨੂੰ ਆਪਣੀ ਵੋਟ ਨਹੀਂ ਜਾਣੀ, ਇਹ ਆਪਾਂ ਵੋਟ ਪਾਉਣੀ ਆ ਆਪਣੇ ਭੁੱਲਰ ਸਾਹਿਬ ਨੂੰ। ਭੁੱਲਰ ਸਾਹਿਬ ਦੀ ਕਾਮਯਾਬੀ ਸਮਝੋ ਆਪਣੀ ਕਾਮਯਾਬੀ। ਸਾਰੇ ਵੀਰਾਂ ਨੂੰ ਜੀ ਆਇਆਂ ਨੂੰ। ਇੰਨਾ ਕੁ ਬੋਲਦਾ ਇੱਕ ਜੈਕਾਰਾ ਲਾਉਣਾ ਹੈ ਆਪਾਂ ਬਾਹਾਂ ਖੜੀਆਂ ਕਰਕੇ ਸਾਰੇ ਵੀਰਾਂ ਨੂੰ ਸਾਧਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਪਾਲ ਸਿੰਘ ਭੁੱਲਰ, ਸਰਦਾਰ ਸੁਖਪਾਲ ਸਿੰਘ ਭੁੱਲਰ, ਸਰਦਾਰ ਗੁਰਜੀਤ ਸਿੰਘ ਭੁੱਲਰ, ਸਰਦਾਰ ਗੁਰਜੀਤ ਸਿੰਘ ਭੁੱਲਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਤਰੀਕ ਨੂੰ ਪੈਣੀਆਂ, ਉਹਨਾਂ ਵਾਸਤੇ ਬੇਨਤੀ ਕਰਨ ਆਏ ਨੇ। ਹੋਰ ਵੀ ਜਿਹੜੇ ਕੋਈ ਪ੍ਰੋਗਰਾਮ ਆਪਦੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨਗੇ। ਉਸ ਤੋਂ ਪਹਿਲਾਂ ਅਸੀਂ ਪ੍ਰੋਗਰਾਮ ਨੂੰ ਸ਼ੁਰੂ ਕਰਦੇ ਹਾਂ। ਉਸ ਜਿਹੜੇ ਵਿਚਾਰ, ਜਿਹੜੀਆਂ ਗੱਲਾਂ ਨੇ, ਜਿਹੜੀਆਂ ਆਪਾਂ ਵਿਚਾਰ ਕੇ ਜਿਹੜੀਆਂ ਇੱਕ ਤਰੀਕ ਨੂੰ ਵੋਟਾਂ ਪਾਉਣੀਆਂ, ਉਹਨਾਂ ਬਾਰੇ ਸਾਂਝਾਂ ਪਾਵਾਂਗੇ। ਬਾਕੀ ਜੇ ਕਿ ਹੋਰ ਵੀਰ ਨੇ ਵੀ ਆਪਦਾ ਕੋਈ ਵਿਚਾਰ ਮਾਈਕ ਤੇ ਰੱਖਣਾ ਹੋਵੇ, ਉਹ ਵੀ ਆਣ ਕੇ ਇੱਥੇ ਬੋਲ ਸਕਦਾ। ਵੀਰੋ, ਜਿੰਨਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ੋਰ ਆ, ਕਿਸੇ ਨੂੰ ਸਮਝਾਉਣ ਦੀ ਜਾਂ ਆਪਾਂ ਕਹੀਏ ਲੋੜ ਨਹੀਂ, ਪਰ ਜੋ ਸੋਸ਼ਲ ਮੀਡੀਆ ਤੇ ਵਿਖਾਇਆ ਜਾ ਰਿਹਾ ਹੈ, ਅੰਦਰੂਨੀ ਗਰਾਊਂਡ ਲੈਵਲ ਤੇ ਉਹ ਗੱਲਾਂ ਨਹੀਂ ਹੈਗੀਆਂ। ਮੌਜੂਦਾ ਸਰਕਾਰ ਆਪਾਂ ਜੇ ਵੇਖੀਏ, ਦੋ ਹਜ਼ਾਰ ਬਾਈ ਦੇ ਵਿੱਚ ਸੱਤਰ ਸਾਲਾਂ ਦਾ ਆਪਾਂ ਜਿਹੜਾ ਬਦਲਾਅ ਕੀਤਾ ਸੀ ਸਾਰਿਆਂ ਨੇ, ਜਾਂ ਜਿਹੜੀਆਂ ਉਹਨਾਂ ਨੂੰ ਵੋਟਾਂ ਪਾ ਕੇ ਜਿਹੜੇ ਬਾਨਵੇਂ ਉਮੀਦਵਾਰ ਆਪਾਂ ਜਿਤਾਏ ਸੀ, ਉਸ ਸਰਕਾਰ ਦੀ ਵੀ ਕਾਰਜਕਾਰੀ ਦੇ ਅੱਜ ਕਰਨ ਦੇ ਸਵਾਲ ਤੇ ਆਪਣਾ ਹੱਕ ਬਣਦਾ ਵੀ ਉਹਨਾਂ ਨੇ ਜਿਹੜਾ ਦੋ ਢਾਈ ਸਾਲ ਦਾ ਅਸਕਰ ਜਿਹੜੀ ਸਰਕਾਰ ਉਹਨਾਂ ਨੇ ਬਣਾਈ।
ਸਾਰੇ ਆਬਾਦੀ ਦੇ ਮੇਰੇ ਨੌਜਵਾਨ ਵੀਰ, ਭਰਾ, ਬਜ਼ੁਰਗ, ਪੰਚ, ਸਰਪੰਚ, ਸਾਰੇ ਸਾਡਾ ਜਿੰਨਾ ਵੀ ਇੱਥੇ ਪਰਿਵਾਰ ਬੈਠਾ, ਜੱਜ ਸਾਹਿਬ, ਸਾਡਾ ਅਜੇ, ਸਾਡਾ ਵੀਰ, ਸਾਰੇ ਮੇਰੇ ਨਾਲ ਆਏ, ਸੁੱਖ ਜੀ, ਜਸ ਜੀ, ਪੱਤਰਕਾਰ ਸਾਡੇ, ਮੀਡੀਆ ਵਾਲੇ, ਸਾਡਾ ਅਨਮੋਲ ਸੁੱਖ, ਮਲਕਾ ਸਾਹਿਬ ਸਾਡੇ।
ਸਾਰਿਆਂ ਦਾ ਸਭ ਤੋਂ ਪਹਿਲਾਂ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੀ ਔਰ ਸਰਦਾਰ ਕੁਲਬੀਰ ਸਿੰਘ ਜੀਰਾ ਜਿਹਨੂੰ ਉਮੀਦਵਾਰ ਬਣਾ ਕੇ ਭੇਜਿਆ, ਚੋਣ ਨਿਸ਼ਾਨ ਜਿਹਦਾ ਪੰਜਾ, ਉਹਦੀ ਆਪਾਂ ਮਦਦ ਕਰਨ ਵਾਸਤੇ, ਸਾਥ ਤੇ ਸਹਿਯੋਗ ਦੇਣ ਵਾਸਤੇ ਅੱਜ ਆਪਾਂ ਇਕੱਠੇ ਹੋਏ। ਔਰ ਵੇਖੋ, ਹੈ ਤਾਂ ਚਲੋ ਆਬਾਦੀ ਆ ਆਪਣਾ, ਪਰ ਹੈ ਸਾਰਾ ਕੁਝ ਮਹਿਮੂਦਪੁਰਾ ਹੀ ਆ। ਸੋ ਸਾਰੇ ਭਰਾ ਪਿੰਡੋਂ ਉੱਠ ਕੇ ਇੱਥੇ ਆ ਗਏ ਆ, ਸੋਹਣੇ ਆਪਣੇ ਕੰਮ ਕਰ ਰਹੇ ਆ, ਆਪ ਦਾ ਸੋਹਣਾ ਕਾਰ ਵਿਹਾਰ ਕਰਕੇ ਸਮਾਜ ਦੇ ਵਿੱਚ ਬੜੇ ਚੰਗੇ ਤਰੀਕੇ ਦੇ ਨਾਲ ਵਿਚਰ ਰਹੇ ਆ। ਔਰ ਮੈਂ ਹਮੇਸ਼ਾ ਹੀ ਇਹ ਸੋਚਦਾ ਹੁੰਦਾ ਵੀ ਜਿੰਨੇ ਵੀ ਨਾਮਵਰ ਕਈ ਲੀਡਰ ਹੋਏ ਆ, ਜਿਵੇਂ ਮੰਨ ਲਓ ਵੀ ਆਪਣਾ ਵਲਟੋਹਾ ਸਾਹਿਬ ਵਲਟੋਹੇ ਤੋਂ ਹੋ ਗਏ, ਉਸ ਤੋਂ ਪਹਿਲਾਂ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਸੀ ਪ੍ਰੋਫੈਸਰ ਸਾਹਿਬ ਸੀ, ਉਹ ਬਰਨਾਲੇ ਤੋਂ ਹੋ ਗਏ, ਠੀਕ ਹੈ। ਸਰਦਾਰ ਗੁਰਦਿਆਲ ਸਿੰਘ ਜਿਹਨਾਂ ਇਲੈਕਸ਼ਨ ਲੜੀ ਸੀ ਉਹ ਅਲਗੋਂ ਕੋਠੀ ਤੋਂ ਹੋ ਗਏ। ਵੱਡੇ ਭੁੱਲਰ ਸਾਹਿਬ ਤੋਂ ਲੈ ਕੇ ਹੁਣ ਤੱਕ ਆਪਾਂ ਕਾਂਗਰਸ ਪਾਰਟੀ ਵੱਲੋਂ ਗੁਰੂ ਮਹਾਰਾਜ ਦੀ ਕਿਰਪਾ ਔਰ ਤੁਹਾਡੇ ਪਿਆਰ ਸਦਕਾ ਆਪਾਂ ਇਲੈਕਸ਼ਨ ਲੜਦੇ ਆ ਰਹੇ। ਸੋ ਜਿੰਨੇ ਵੀ ਜਿਹੜੇ ਇਲਾਕੇ ਦੇ ਜਿਹੜੇ ਵੀ ਲੀਡਰ ਆ, ਜਿਹੜੇ ਵੀ ਨੁਮਾਇੰਦੇ ਆ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚੋਂ ਆ, ਮੈਂ ਸਮਝਦਾ ਵੀ ਸਭ ਤੋਂ ਵੱਧ ਜਿਹੜਾ ਉਸ ਇਲਾਕੇ ਦੇ ਜਿਹੜੇ ਲੋਕ ਪਰਿਵਾਰ ਆ, ਉਹ ਸਾਡੇ ਪਰਿਵਾਰ ਨਾਲ ਔਰ ਕਾਂਗਰਸ ਦੇ ਨਾਲ ਜ਼ਿਆਦਾ ਦਿਲੋਂ ਜੁੜੇ ਆ। ਠੀਕ ਹੈ ਗੱਲ ਕਿ ਨਹੀਂ? ਮਹਿਮੂਦਪੁਰੇ ਵਾਲੇ, ਬਾਦੀ ਵਾਲੇ, ਅੱਡੇ ਵਾਲੇ, ਇਹ ਸਾਰੇ ਜਿਨ੍ਹਾਂ ਦੇ ਮੈਂ ਨਾਂ ਲਏ ਆ, ਜਿਹੜੇ ਜਿਹੜੇ ਆਪਦੇ ਆਪਦੇ ਪਿੰਡਾਂ ਦੇ ਨਾਲ ਸੰਬੰਧ ਰੱਖਦੇ ਜੇ, ਤੁਸੀਂ ਹਮੇਸ਼ਾ ਹੀ ਉਹਨਾਂ ਸਾਰਿਆਂ ਨਾਲੋਂ ਵੱਧ ਮਾਣ ਸਤਿਕਾਰ ਦਿੱਤਾ। ਹਮੇਸ਼ਾ ਹੀ ਆਪਦੇ ਨਗਰ ਚੋਂ, ਆਪਦੇ ਪਰਿਵਾਰ ਵੱਲੋਂ ਤਨੋਂ ਮਨੋਂ ਤੇ ਧਨੋਂ ਆਪਦਾ ਜ਼ੋਰ ਲਾ ਕੇ ਸਾਨੂੰ ਕਾਮਯਾਬ ਕਰਨ ਦੇ ਵਿੱਚ ਦਿਨ ਰਾਤ ਤੁਸੀਂ ਇਹ ਕੀਤਾ। ਇਸ ਕਰਕੇ ਇਹਦੇ ਵੱਲੋਂ ਤੁਹਾਡੇ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਮੈਂ ਨਮਸਕਾਰ ਕਰਦਾ। ਔਰ ਸਾਡਾ ਸਾਰਾ।